ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਖਡੂਰ ਸਾਹਿਬ ਦੇ ਵਾਸੀਓ, ਮਾਝੇ ਦੇ ਇਲਾਕੇ ਦੇ, ਖਾਸ ਕਰਕੇ ਜੀਰੇ ਵਾਲੇ, ਮਾਝੇ ਮਾਲਵੇ ਦੁਆਬੇ ਵਾਲੇ ਸਾਰੇ ਇਲਾਕੇ ਵਾਲਿਆਂ ਨੇ ਅੱਜ ਬਹਿ ਜਾ ਬਹਿ ਜਾ ਕਰਾਤੀ ਆ, ਚੜ੍ਹਦੀ ਕਲਾ ਕਰਤੀ ਆ। ਪੰਥ ਦਾ ਵਾਕਿਆ ਦੱਸਦਾ ਵੀ ਸਿੱਖ ਕੌਮ ਇੱਕ ਆ। ਵੇਖੋ ਵੀ ਜਿਹੜੀਆਂ ਸਿਆਸੀ ਪਾਰਟੀਆਂ ਆਪਣੇ ਆਪ ਨੂੰ ਝੂਠੇ ਪੰਥਕ ਹੋਣ ਦਾ ਦਾਅਵਾ ਕਰਦੀਆਂ ਸੀ, ਉਹਨਾਂ ਦੀ ਜਿਹੜੀ ਫੱਟੀ ਆ ਪੋਚ ਕੇ ਰੱਖਤੀ ਆ, ਮੰਜੀ ਠੋਕ ਕੇ ਰੱਖਤੀ ਆ। ਮੇਰੇ ਨਾਲ ਪੱਟੀ ਹਲਕੇ ਦੇ ਵੀਰ ਗਰਲਾਲ ਆ, ਇਹਨਾਂ ਨੇ ਬੜੀ ਵੱਡੀ ਸੇਵਾ ਕੀਤੀ ਆ। ਸੋ ਤੁਸੀਂ ਵੇਖ ਸਕਦੇ ਜੇ ਕਿ ਆਪਾਂ ਅੰਦਰੋਂ ਆਏ ਆ ਇਸ ਵਕਤ ਉੱਥੇ ਕਾਊਂਟਿੰਗ ਤੇ ਜਿਹੜੀ ਬੂਥਾਂ ਦੀ ਗਿਣਤੀ ਕਰਕੇ ਕੋਈ ਵੀ ਪਿੰਡ ਇਹੋ ਜਿਹਾ ਨਹੀਂ ਜਿੱਥੋਂ ਭਾਈ ਅੰਮ੍ਰਿਤਪਾਲ ਦੀ ਹਾਰ ਹੋਈ ਹੋਵੇ। ਹਰ ਜਗ੍ਹਾ ਭਾਈ ਅੰਮ੍ਰਿਤਪਾਲ ਪਹਿਲੇ ਨੰਬਰ ਤੇ ਆ। ਹਰ ਪਿੰਡ ਦਾ ਜਿਹੜਾ ਆਪਾਂ ਅੰਦਰ ਗਿਣਤੀ ਤੇ ਸਾਡੀ ਡਿਊਟੀ ਸੀ, ਸੇਵਾ ਸੀ, ਹਰ ਪਿੰਡ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਦੀ ਫਤਿਹ ਹੋਈ ਆ। ਤੁਸੀਂ ਤਰਨਤਾਰਨ ਆ ਜਿਹੜਾ ਕਾਲਜ ਆ, ਮਾਈ ਭਾਗੋ ਕਾਲਜ ਜਿਹੜਾ, ਜਿੱਥੇ ਸਾਰੀ ਗਿਣਤੀ ਹੋਈ ਆ ਵੋਟਾਂ ਦੀ, ਹਰ ਬੂਥ ਦੀ ਗਿਣਤੀ ਹੋਈ ਆ, ਉਹਦੇ ਬਾਹਰ ਤੁਸੀਂ ਨੌਜਵਾਨਾਂ ਦਾ ਇਕੱਠ ਵੇਖ ਲਓ। ਸਵੇਰ ਤੋਂ ਹੀ ਇਹ ਠਾਠਾ ਮਾਰਦਾ ਇਕੱਠ, ਇਹ ਉਤਸ਼ਾਹ, ਇਹ ਜਜ਼ਬਾ ਦੱਸਦਾ ਕਿ ਸਿੱਖ ਕੌਮ ਨੂੰ ਕਦੀ ਕੋਈ ਖਤਮ ਨਹੀਂ ਕਰ ਸਕਦਾ, ਸਿੱਖ ਕੌਮ ਕਦੇ ਵੀ ਖਤਮ ਨਹੀਂ ਹੋ ਸਕਦੀ। ਸਿੱਖ ਕੌਮ ਇਸੇ ਤਰ੍ਹਾਂ ਹੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਤੇ ਬੜੀ ਇੱਕ ਛੋਟੀ ਜਿਹੀ ਫਤਿਹ ਆ ਜਿਹੜੀ ਅਸੀਂ ਪੰਥ ਦੀ ਝੋਲੀ ਅੱਜ ਪਾਉਨੇ ਆ। ਅੱਜ 4 ਤਰੀਕ ਨੂੰ ਜਿਹੜਾ ਸਾਡਾ ਸ਼ਹੀਦਾਂ ਸਿੰਘਾਂ ਦਾ ਦਿਹਾੜਾ ਹੈ, ਅੱਜ ਦੇ ਦਿਨ ਜਿੱਥੇ ਹਿੰਦੁਸਤਾਨ ਦੀ ਹਕੂਮਤ ਚੜ੍ਹ ਕੇ ਆਈ ਸੀ ਪੰਥ ਨੂੰ ਖਤਮ ਕਰਨ ਲਈ, ਕੌਮ ਨੂੰ ਖਤਮ ਕਰਨ ਲਈ, ਇਸ ਸਿੱਖ ਨੂੰ ਖਤਮ ਕਰਨ ਲਈ, ਇਹ ਪੰਜਾਬ ਦੇ ਹੱਕ ਦੱਬੇ ਸੀ। ਅੱਜ ਉਸੇ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਅਸੀਂ ਇਹ ਛੋਟੀ ਜਿਹੀ ਜਿੱਤ ਜਿਹੜੀ ਆ ਭੇਟ ਕਰਕੇ ਦੱਸ ਦਿੱਤਾ ਹੈ ਕਿ ਇਹ ਪੰਥ ਨਾ ਤੇ ਤੁਹਾਡੇ ਤੋਂ ਉਦੋਂ 84 ਦਾ ਤੁਸੀਂ ਅਟੈਕ ਕਰਕੇ ਵੇਖ ਲਿਆ, ਨਾ ਕਦੇ ਉਦੋਂ ਖਤਮ ਹੋਇਆ। ਤੁਸੀਂ ਹਮਲੇ ਕਰਕੇ ਵੇਖ ਲਏ, ਤੁਸੀਂ ਟੈਂਕ ਚਾੜ੍ਹ ਕੇ ਵੇਖ ਲਏ, ਤੁਸੀਂ ਕਈ ਦੇਸ਼ਾਂ ਦੀਆਂ ਫੌਜਾਂ ਸਾਡੇ ਉੱਤੇ ਲਿਆ ਕੇ ਹਮਲਾਵਰ ਕਰਕੇ ਵੇਖ ਲਈਆਂ, ਇਹ ਪੰਥ ਨਾ ਕਦੇ ਉਦੋਂ ਖਤਮ ਹੋਇਆ। ਤੇ ਅੱਜ ਤੁਸੀਂ ਜੇਕਰ ਸਾਡਾ ਪੰਥ ਦੂਜੀ ਤਰ੍ਹਾਂ ਖਤਮ ਕਰਨਾ ਚਾਹਿਆ ਕਿ ਸਾਡੇ ਵਿੱਚ ਬੰਦੇ ਵਾੜ ਕੇ ਆਪਣੇ ਤੁਸੀਂ ਝੂਠਾ ਅਕਾਲੀ ਦਲ, ਬਾਦਲ ਦਲ ਬਣਾ ਕੇ ਜਾਂ ਹੋਰ ਪਾਰਟੀਆਂ ਬਣਾ ਕੇ, ਤੇ ਇਹ ਅੱਜ ਵੀ ਪੰਥ ਕਦੀ ਖਤਮ ਨਹੀਂ ਹੋਇਆ। ਇਸੇ ਤਰ੍ਹਾਂ ਚੜ੍ਹਦੀ ਕਲਾ ਵੇਖ ਲਓ ਪੰਥ ਦੀ, ਤੇ ਇੱਕ ਵੱਡੀ ਲੀਡ ਦੇ ਨਾਲ ਪਹਿਲੇ ਨੰਬਰ ਤੇ ਖਾਲਸਾ ਜਾ ਰਿਹਾ, ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ ਹੈਗਾ। 1.5 ਲੱਖ ਦੇ ਤਕਰੀਬਨ ਲੀਡ ਆ ਤੇ ਜਿਹੜੀ ਸ਼ਾਮਾਂ ਤੱਕ ਬਹੁਤ ਵੱਧ ਜੂਗੀ। ਵੇਖੋ ਇਹ ਸਾਰੇ ਵੀਰ ਜਿੰਨੇ ਵੀ ਆ ਕਿ ਕਿੰਨਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਧੁੱਪੇ ਸੜਦੀ ਬਲਦੀ ਧੁੱਪ ਦੇ ਵਿੱਚ ਸਵੇਰ ਤੋਂ ਹੀ ਖੜੇ ਨੇ। ਕੋਈ ਇੱਥੇ ਪਾਣੀ ਨਹੀਂ ਆ, ਕੋਈ ਕੁਛ ਨਹੀਂ ਆ ਕਿ ਸਵੇਰ ਤੋਂ ਜਿਹੜੇ ਅੰਦਰ ਗਿਣਤੀ ਕਰ ਰਹੇ ਸੀ, ਭੁੱਖੇ ਤਿਹਾਏ 4 ਵਜੇ ਦੇ ਆਏ ਨੇ, ਉਹਨਾਂ ਨੇ ਰੋਟੀ ਤੱਕ ਨਹੀਂ ਖਾਧੀ। 4 ਵਜੇ ਦੇ ਆ ਕੇ ਉਹ ਗਿਣਤੀ ਅਜੇ ਵੀ ਅੰਦਰ ਕੋੜੇ ਸਿੰਘ ਕਰ ਰਹੇ ਆ। ਕਈ ਬੂਥਾਂ ਦੀ ਗਿਣਤੀ ਖਤਮ ਹੋ ਗਈ ਆ, ਉਹ ਬਾਹਰ ਆ ਗਏ ਨੇ। ਕਿ ਇਹ ਐਡੀ ਚੜ੍ਹਦੀ ਕਲਾ ਜੇਕਰ ਕਿਸੇ ਕੌਮ 'ਚ ਹੈਗੀ ਆ ਤੇ ਉਹ ਸਿੱਖ ਕੌਮ 'ਚ ਆ। ਤਾਂ ਕਰਕੇ ਸਿੱਖਾਂ ਨੂੰ ਨਾ ਤੇ 84 ਦਾ ਹਮਲਾ ਜਿਹੜਾ ਖਤਮ ਕਰ ਸਕਿਆ, ਨਾ ਟੈਂਕ ਖਤਮ ਕਰ ਸਕੇ ਤੇ ਨਾ ਹੀ ਆ ਜਿਹੜੇ ਬਾਦਲ ਦਲ ਵਰਗੇ ਇਹ ਖਤਮ ਕਰ ਸਕੇ। ਅੱਜ ਵੀ ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।